ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ ਪੁਲਿਸ ਨੇ। ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ। ਹਾਂਜੀ, ਕੁੱਤੇ ਤੋਂ ਹੋਇਆ ਝਗੜਾ। ਹਾਂਜੀ, ਪੁਲਿਸ ਦੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ।
ਆਉਂਦੇ ਮਾਰਨ ਲੱਗ ਪਏ?
ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ। ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲੈ ਗਏ, ਆਪਣਾ ਘਰ ਦਾ ਬੰਦਾ ਵਾ।
ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਿਲਾਊਂ। ਜਦੋਂ ਭੀੜ ਪੈਂਦੀ ਹੈ ਨਾ, ਕੋਈ ਗੁਰੂ ਦਾ ਵਿਰਲਾ ਸਿੱਖ ਹੀ ਹੁੰਦਾ ਹੈ ਜੋ ਨਾਲ ਖੜਦਾ ਹੈ। ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਕੋਈ ਹੋਰ ਚੀਜ਼ ਹੋਵੇ ਠੀਕ, ਪਰ ਕੇਸਾਂ ਦੀ ਬੇਅਦਬੀ ਇੱਕ ਸੱਚਾ ਸਿੱਖ ਕਦੇ ਵੀ ਨਹੀਂ ਝੱਲ ਸਕਦਾ। ਸੋ ਸਿੰਘ ਸਾਹਿਬ ਆਪ ਆਪਣੇ ਹੱਥੀਂ ਪਗੜੀ ਬੰਨਣ ਚੱਲ ਪਏ। ਅੱਗੇ ਤੁਸੀਂ ਪੂਰੀ ਘਟਨਾ ਜ਼ਰੂਰ ਦੇਖੋ।
ਇਹ ਪਿੰਡ ਦੇ ਵਿੱਚੋਂ ਤਿੰਨ ਜਣਿਆਂ ਨੇ ਕੰਪਲੇਂਟ ਕੀਤੀ ਸੀ 112 ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਹੈ। ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਤੇ ਇਹ ਪੈਂਦੀ ਸੱਟੇ ਪੁਲਿਸ ਪਾਰਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾਹ ਦਿੱਤੀ। ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਓਨੀ ਪੇਸ਼ ਕੀਤੀ ਜਾ ਰਹੀ ਆ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਆ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ। ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆ ਦਿੱਤੀ ਜਾਊ।
ਮੇਰੇ ਸਮਾਨ ਕਾਹਦਾ ਖੜਨਾ ਵਾ, ਗੰਦ ਪਿਆ। ਬਾਹਰ ਕੱਢ ਬਾਬਾ ਕਰਾ, ਕਿੱਥੇ ਆ? ਬਾਹਰ ਨਿਕਲ, ਕਿੱਥੇ ਬਾਬਾ ਕਰਾ?
ਕੀ ਕਰੀਏ ਮਸਲਾ ਹੱਲ ਹੈ?
ਥਾਣੇ ਰਿਪੋਰਟ।
ਥਾਣੇ ਰਿਪੋਰਟ ਨਹੀਂ ਮੇਰਾ।
ਪਿੱਛੇ ਰੱਖ।
ਕਰ ਬਾਹਰ।
ਮੰਨੀ ਦੀ ਹੁੰਦੀ ਆ, ਜਾ ਚੱਲ ਜਾ, ਚੰਗਾ ਨਹੀਂ ਲੱਗਦਾ ਪੁੱਤ, ਨਾ ਵਾਜੂਗੀ ਕਿਸੇ ਦੇ ਸੱਟ ਫੇਟ ਲੱਗ ਜੂਗਾ।
ਉਹਨੇ ਨਿਆਣੇ ਦੇ ਹੈਗੇ ਇੱਥੇ ਤਾਂ ਸਿਆਣੇ ਨਿਆਣੇ ਬਣੇ ਕੋਈ।
ਜਾ ਚੱਲ ਜਾ, ਮੰਨੀ ਦੀ ਹੁੰਦੀ ਕਈ, ਜੇ ਕੋਈ ਕਹਿੰਦਾ ਨਾ ਤੇ ਜਾ ਚੱਲ ਜਾ।
ਆ ਚੱਲ ਜਾ। ਤੂੰ ਕਿੱਧਰ ਚੱਲੀ ਆ?
ਨਾ ਕਰ ਪੁੱਤ, ਆਪਣੇ ਕਾਰੋਬਾਰ ਆਪਣੇ ਪਿਓ ਦੇ ਨਾਲ ਕੰਮ ਕਰਿਆ ਕਰ।
ਉਹਨੇ ਕਾਰੋਬਾਰ ਕਾਹਦੇ ਇੱਥੇ ਜਿੰਨੇ ਆ ਗੰਦ ਕੋੜੇ ਕੋੜੇ ਨਸ਼ੇ ਗੋਲੀਆਂ ਮੈਂ
ਕੋਈ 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 ਉਹ ਤੇ ਗੱਲ ਹੈਗੀ ਆ, ਹੁਣ ਕੁੜੀ ਆ ਕੀ ਤੈਨੂੰ ਪਤਾ, ਲੋਕ ਜੇ ਖਾਂਦੇ ਤੇ ਖਾਈ ਜਾਣ ਤੇ ਤੂੰ ਆਪਣਾ ਕੰਮ ਕਰੋ ਜਾ।
ਉਹਨੇ ਨੇ ਇਹਨੂੰ ਬਾਹਰ ਕੱਢ, ਕਿੱਥੇ ਫੋਨ ਕਰ ਐਵੇਂ ਠੀਕ ਹੈ ਵੇ।
ਚੱਲ ਆ ਓਏ।
ਬਾਹਰ ਨਹੀਂ ਆਉਂਦੇ ਕਿੱਥੇ ਹੋ? ਮੈਂ ਮਹਾ ਕਰੇ ਉਹ ਤੇ ਕਰਮਾਂ ਵਾਲੇ ਜਾਂਦੀ 400 ਦੀ ਗੰਦ ਪਾਇਆ ਇੱਥੇ।
ਆਪਦੀ ਮੰਮੀ ਨੂੰ ਵੇਖ, ਮਰ ਗਿਆ ਜਾ ਕੇ ਤੇ ਕੀ ਮਾਰਤਾ ਤੂੰ? ਆਏ ਵੇਖ, ਉੱਠ ਤਾਂ ਨੀਵੀਂ ਕਿਉਂ ਤੈਨੂੰ ਉਹਦਾ ਬਾਂਹ ਫੇਰ ਵੇਖ ਜਾ। ਹਾਏ, ਮੇਰੀਆਂ ਤੇ ਲੱਤਾਂ ਕੰਬਣ ਡਈਆਂ। ਕੀ ਪਤਾ ਕੀ ਹੋਇਆ ਇਹਨੂੰ? ਆਪਦੀ ਮਾਂ ਨੇ ਮਾਰਤਾ, ਪਤਾ ਨੀ ਕੀ ਉਹਨੇ, ਉਹ ਵਿਚਾਰੀ ਉਹਨੂੰ ਭੱਜ ਗਈ। ਹਾਂ, ਇਹਨੂੰ ਰਹਿ ਦੇ ਪਿਆ, ਕੋਈ ਨੀ, ਆਪੇ ਆ ਜਾਊ, ਆ ਜਾਊਗਾ। ਆ ਪੰਨਾ ਜਿਹਾ ਪਿਆ ਦੇ ਦੇ।
ਗੰਦ ਪਾਇਆ ਬਾਬਾ ਬਲਕਾਰਾ।
ਚੱਲ ਉਹਨੂੰ ਠੇਕਣਾ ਜਾ ਜਾ ਕਣਕਾਂ ਪੰਨੋ ਜਾ ਕੇ ਆਪਣੀ ਤੇ ਅਸੀਂ ਡੱਕਾਂ ਦਾ ਤੈਨੂੰ, ਚੱਲ। ਇਹ
ਗ੍ਰੰਥੀ ਹੈ ਬਾਬਾ ਬਲਕਾਰਾ।
ਬੋਲਦਾ ਜ਼ਿਆਦਾ ਵੱਧ ਕਰ। ਆਹੋ, ਆ ਮੂੰਹ ਦੇ ਬਾਹਰ ਸਗੋਂ ਇਹ ਨਾ ਮੁੰਡਿਆ, ਤੂੰ ਪਰਾਂ ਜਾ।
ਕਾਲੇ ਛੱਡ ਦੇ। ਹਾਏ ਹਾਏ,
ਮੁੰਡਿਆ, ਇਹ ਮਰ ਜਾ।
ਤੁਸੀਂ ਪਰੇ ਜਾਓ, ਤੁਸੀਂ ਕਰਦੇ।
ਓਏ ਗੱਲ ਸੁਣ, ਤੂੰ ਹਟ ਜਾ, ਨਾ ਮਾਰੇ ਤੇ ਸਾਡੇ ਨਿਆਣੇ ਹੀ ਹੋ ਕੇ ਵੱਜ ਜਾਣੀ ਓ।
ਐਵੇਂ ਭੱਜਾ ਫਿਰਦਾ ਵੇ।